ਸਤਿ ਸ੍ਰੀ ਅਕਾਲ ਜੀ, ਮੈਂ Gurpreet Singh Dabrikhana. ਕਣਕ ਦਾ ਇਹ ਖੇਤ ਜਿਹਦੇ 'ਚ ਇਸ ਵੇਲੇ ਅਸੀਂ ਮੌਜੂਦ ਹਾਂ, ਚਾਲੀ ਚਾਲੀ ਕਿਲੋ ਬੀਜ ਪ੍ਰਤੀ ਏਕੜ ਬਿਜਾਈ ਦੀ ਸਿਫਾਰਿਸ਼ ਕਰਨ ਵਾਲੀ Khetibadi ਯੂਨੀਵਰਸਿਟੀ, Seed mafia ਅਤੇ Seed mafia ਦੇ ਦਲਾਲਾਂ ਦੇ ਮੂੰਹ ਤੇ ਕਰਾਰੀ ਚਪੇੜ ਹੈ। ਤੁਹਾਨੂੰ ਧਿਆਨ ਚ ਲਿਆ ਦਈਏ, ਪਿਓਰ ਕੁਦਰਤੀ ਖੇਤੀ ਤਹਿਤ ਪਿੰਡ ਅੱਕਾਂ ਵਾਲੀ ਜ਼ਿਲ੍ਹਾ ਮਾਨਸਾ ਵਿਖੇ ਇਸ ਖੇਤ ਦੇ ਵਿੱਚ ਤਿੰਨ ਸੌ ਸਤਾਈ ਕਿਸਮ ਦਾ ਜਿਹੜਾ ਬੀਜ ਹੈ ਉਹਦੀ ਬਿਜਾਂਦ ਬਾਈ ਜੀ ਗੁਰਮੇਲ ਸਿੰਘ ਹੁਣਾਂ ਨੇ ਕੀਤੀ ਹੈ। ਬਾਈ ਜੀ ਸਾਡੇ ਪੇਡ WhatsApp group ਦੇ ਮੈਂਬਰ ਤੇ ਗਰੁੱਪ ਦੇ ਵਿੱਚ ਕਣਕ ਦੀ ਬਿਜਾਈ ਸੰਬੰਧੀ ਜਿਹੜੀਆਂ ਸਿਫਾਰਸ਼ਾਂ ਅਸੀਂ ਕੀਤੀਆਂ ਸੀ, ਉਹਨਾਂ ਸਿਫਾਰਸ਼ਾਂ ਨੂੰ ਇੰਨ ਬਿੰਨ ਲਾਗੂ ਕਰਦਿਆਂ ਬਾਈ ਜੀ ਨੇ ਇੱਥੇ ਕਣਕ ਦੀ ਬਿਜਾਈ ਕੀਤੀ। ਤੇ ਤੁਹਾਡੇ ਧਿਆਨ ਚ ਲਿਆ ਦਈਏ ਕਿ ਇਹ ਜਿਹੜੀ ਕਣਕ ਇੰਨੀ ਫੱਬੀ ਹੋਈ ਆ, ਬਾਹਣ ਮੱਲੀ ਬੈਠੀ ਆ, ਖੁੱਲੇ ਪਾੜੇ ਦੀ ਕਣਕ ਆ, ਜਾਣੀ ਕਿ ਇੱਕ ਪੋਰ ਬੰਦ ਕਰਕੇ ਬੀਜੀ ਹੋਈ ਆ। ਸਿਆੜ ਤੋਂ ਸਿਆੜ ਜਿਹੜੀ ਦੂਰੀ ਆ ਉਹ ਹੈਗੀ ਆ ਕੋਈ ਚੌਦਾਂ ਇੰਚ। ਬੀਜ ਪ੍ਰਤੀ ਏਕੜ ਪੰਦਰਾਂ ਕਿਲੋ ਪਾਇਆ ਗਿਆ, ਹਾਲਾਂਕਿ ਅਸੀਂ ਸਿਫਾਰਸ਼ ਬਾਰਾਂ ਕਿਲੋ ਦੀ ਕੀਤੀ ਸੀ।
ਫਰਦ ਕੀਤੀ।
ਮਸ਼ੀਨ ਦੀ ਕੋਈ ਸੈਟਿੰਗ ਪ੍ਰੋਪਰ ਨਾ ਹੋਣ ਕਰਕੇ ਤਿੰਨ ਕਿਲੋ ਬੀਜ ਵੱਧ ਪੈ ਗਿਆ। ਪ੍ਰਤੀ ਏਕੜ ਪੰਦਰਾਂ ਕਿਲੋ ਬੀਜ, ਇੱਕ ਪਾੜਾ ਬੰਦ ਕਰਕੇ ਖੁੱਲੇ ਪਾੜੇ ਦੀ ਇਹ ਕਣਕ ਬੀਜੀ ਗਈ, ਚੌਦਾਂ ਇੰਚ ਸਿਆੜ ਤੋਂ ਸਿਆੜ ਦਾ ਫਾਸਲਾ। ਸੋ ਇਹਨੂੰ ਪਿਓਰ ਕੁਦਰਤੀ ਖੇਤੀ ਤਹਿਤ ਪਾਲਿਆ ਪੋਸਿਆ ਗਿਆ ਤੇ ਇਸ ਵੇਲੇ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਕਣਕ ਗੱਲਾਂ ਕਰਵਾਉਂਦੀ ਪਈ ਆ। ਤੇ ਜਿਹੜੇ ਲੋਕ ਬਾਈ ਜੀ ਨੂੰ ਉਦੋਂ ਮੌਕੇ ਤੇ ਚਹੇਡਾਂ ਕਰਦੇ ਪਏ ਸੀ ਵੀ ਆਹ ਕੀ ਖੇਡਾਂ ਜੀਆਂ ਕਰੀ ਜਾਂਦਾ ਤੇ ਇਹਦੇ ਚੋਂ ਕੀ ਹੋ ਜੂ, ਇੰਨੀ ਵਿਰਲੀ ਕਣਕ ਬੀਜੀ ਜਾਂਦਾ, ਉਹਨਾਂ ਲੋਕਾਂ ਦੇ ਮੂੰਹ ਤੇ ਹੁਣ ਇੱਕ ਤਰ੍ਹਾਂ ਨਾਲ ਤਾਲਾ ਲੱਗਿਆ ਹੋਇਆ, ਉਹਨਾਂ ਦੀਆਂ ਅੱਖਾਂ ਟੱਡੀਆਂ ਰਹਿ ਗਈਆਂ ਤੇ ਉਹ ਹੁਣ ਹੈਰਾਨ ਹੁੰਦੇ ਆ ਵੀ ਐਦਾਂ ਵੀ ਹੋ ਸਕਦਾ, ਕਿਉਂਕਿ ਉਹਨਾਂ ਨੇ ਇਹ ਇੱਕ ਤਰ੍ਹਾਂ ਨਾਲ ਜੱਗੋਂ ਤੇਰਵੀਂ ਗੱਲ ਹੁੰਦੀ ਵੇਖ ਲਈ ਹੈ।
ਹਾਂਜੀ ਹਾਂ, ਬਿਲਕੁਲ। ਹਾਂਜੀ ਹਾਂ, ਬਿਲਕੁਲ। ਜੀ ਹਾਂ,
ਸੋ ਆਪਾਂ ਪਹਿਲਾਂ ਵੀ ਇਸ ਖੇਤ ਚੋਂ ਤੁਹਾਡੇ ਨਾਲ ਰੂਬਰੂ ਹੋਏ ਸੀਗੇ ਛੇ ਜਨਵਰੀ ਨੂੰ, ਤੇ ਉਹ ਉਸ ਵੇਲੇ ਦੀ ਕਣਕ ਦੀ ਜਿਹੜੀ ਪੋਜੀਸ਼ਨ ਆ ਉਹ ਵੀ ਤੁਹਾਡੀ ਸਕਰੀਨ ਤੇ ਆ, ਤੇ ਇਸ ਵੇਲੇ ਜਿਹੜੀ ਕਣਕ ਆ ਉਹ ਵੀ ਤੁਸੀਂ ਦੇਖ ਰਹੇ ਹੋ।
ਛੇ ਜਨਵਰੀ।
ਆਪਾਂ ਗੱਲ ਕਰਾਂਗੇ ਬਾਈ ਜੀ ਗੁਰਮੇਲ ਸਿੰਘ ਹੁਣਾਂ ਨਾਲ, ਤੇ ਸਾਡੇ ਨਾਲ ਦੋ ਹੋਰ ਕਿਸਾਨ ਭਰਾ ਮੌਜੂਦ ਨੇ, ਬਾਈ ਸਤਨਾਮ ਸਿੰਘ ਤੇ ਬਾਈ ਜੀ ਬੂਟਾ ਸਿੰਘ ਮੰਢਾਲੀ, ਇਹ ਗੁਆਂਢੀ ਪਿੰਡ ਤੋਂ ਆ ਤੇ ਇਹ ਵੀ ਕੁਦਰਤੀ ਖੇਤੀ ਕਰਦੇ ਆ। ਸੋ ਗੁਰਮੇਲ ਜੀ ਨਾਲ ਗੱਲ ਕਰਦੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੁਰਮੇਲ ਜੀ, ਤੁਸੀਂ ਪੇਡ WhatsApp group ਦੇ ਐਕਟਿਵ ਮੈਂਬਰ ਹੋ, ਸਿਰਫ ਤੁਸੀਂ ਨਹੀਂ, ਤੁਹਾਡੇ ਜਿਹੜੇ ਸੁਪੁੱਤਰ ਹੈ ਜਗਦੀਪ, ਉਹ ਵੀ ਐਕਟਿਵ ਮੈਂਬਰ ਹੈਗੇ ਆ।
ਹਾਂਜੀ। ਹਾਂ, ਜਗਦੀਪ ਸਿੰਘ, ਹਾਂਜੀ। ਬਿਲਕੁਲ ਜੀ।
ਤਾਂ ਕੋਈ ਪਛਤਾਵਾ ਤਾਂ ਨਹੀਂ ਹੋ ਰਿਹਾ ਵੀ ਐਵੇਂ ਹੀ ਬਾਰਾਂ ਬਾਰਾਂ ਸੌ ਰੁਪਇਆ ਭਰਤਾ?
ਨਾ ਜੀ ਨਾ, ਬਹੁਤ ਖੁਸ਼ੀ ਹੈ, ਮਾਣ ਮਹਿਸੂਸ ਹੁੰਦਾ ਬਿਲਕੁਲ।
ਜੀ ਜੀ। ਤਾਂ ਜੋ ਜੋ ਤੁਹਾਨੂੰ ਦੱਸਿਆ ਗਿਆ ਸੀਗਾ ਦਾਸ ਵੱਲੋਂ ਗਰੁੱਪ ਦੇ ਮਾਧਿਅਮ ਨਾਲ, ਉਹ ਉਹ ਤੁਸੀਂ ਇਨ ਬਿਨ ਲਾਗੂ ਕੀਤਾ ਤੇ ਉਹਦੇ ਉਹੀ ਰਿਜ਼ਲਟ ਮਿਲੇ ਜਿਹੜੇ ਤੁਹਾਨੂੰ ਦੱਸੇ ਗਏ ਸੀ,
ਹਾਂਜੀ ਹਾਂਜੀ ਹਾਂ। ਹਾਂਜੀ। ਬਿਲਕੁਲ। ਹਾਂਜੀ, ਬਿਲਕੁਲ, ਉਦੋਂ ਵੀ ਵੱਧ ਕੇ ਹੈ। ਇਹ ਆਸ ਨਹੀਂ ਸੀ ਵੀ ਐਂ ਹੋ ਜੂ।
ਉਦੋਂ ਵੀ ਵੱਧ ਕੇ ਆ। ਜੀ।
ਹੁਣ ਤੁਸੀਂ ਇਹ ਦੇਖ ਰਹੇ ਹੋ ਵੀ ਕੋਈ ਯੂਰੀਆ ਨਹੀਂ, ਕੋਈ ਡੀਏਪੀ ਨਹੀਂ, ਕੁਛ ਪਾਇਆ ਨਹੀਂ, ਕਣਕ ਲਹਿਰਾਉਂਦੀ ਹੈ, ਹਰੀ ਖੜੀ ਹੈ ਪੂਰੀ, ਨਾਲ ਦੇਖੋ ਕਿੰਡਾ।
ਹੂੰ ਹੂੰ ਸੋ ਤੁਸੀਂ ਦੇਖੋਗੇ ਕਿ ਜਿਹੜੇ ਸਿੱਟੇ ਆਏ ਹੋਏ ਆ ਬੱਲੀਆਂ, ਉਹ ਵੀ ਬਾਕਮਾਲ ਆ।
ਹਾਂ। ਹਾਂਜੀ।
ਜੇ ਨਾੜ ਤੇ ਨਿਗਾਹ ਮਾਰੋਗੇ ਤੇ ਨਾੜ ਵੀ ਜਿਹੜਾ ਹੈਗਾ ਕਣਕ ਦਾ ਗੰਨੇ ਵਰਗਾ ਨਾੜ ਹੈ।
ਗੰਨੇ ਵਰਗਾ ਜੀ, ਬਿਲਕੁਲ।
ਠੀਕ ਹੈ ਜੀ, ਪੂਰਾ ਪੂਰਾ ਮਜ਼ਬੂਤ ਨਾੜ ਆ।
ਹੂੰ।
ਤੇ ਤੁਸੀਂ ਇਹ ਵੈਰਾਈਟੀ ਦਾ ਵੀ ਲੱਛਣ ਹੋ ਸਕਦਾ, ਪਰ ਜਿਹੜਾ ਆਪਾਂ ਪਾਲਣ ਪੋਸ਼ਣ ਕੀਤਾ ਉਹਦਾ ਵੀ ਇਹਦੇ ਚ ਪੂਰਾ ਯੋਗਦਾਨ ਹੈ ਵੀ ਜਿਹੜੇ ਪੌਦੇ ਦਾ ਤਣ ਜਿਹੜਾ ਨਾੜ ਹੈ ਉਹ ਕਾਲਾ ਸ਼ਾਹ ਪਿਆ, ਠੀਕ ਹੈ, ਤੇ ਪੱਤੇ ਵੀ ਪੂਰੀ ਕਾਲੋਂ ਚ ਤੇ ਬੱਲੀਆਂ ਪੂਰੀ ਹਰਿਆਲੀ ਚ।
ਕਾਲਾ, ਹਾਂਜੀ। ਹਾਂਜੀ ਹਾਂ।
ਸੋ ਬਾਈ ਜੀ, ਹੁਣ ਆਪਾਂ ਪਹਿਲੀ ਵਾਰੀ ਇੰਨੇ ਘੱਟ ਬੀਜ ਦੇ ਨਾਲ ਜ਼ਿੰਦਗੀ 'ਚ ਕਣਕ ਬੀਜੀ ਤੇ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆ।
ਹਾਂਜੀ।
ਸ਼ੁਰੂ 'ਚ ਕੋਈ ਤੌਖਲਾ ਸੀਗਾ?
ਨਹੀਂ, ਵੈਸੇ ਹੈਗਾ ਸੀ, ਪਰ ਬੇਟਾ ਮੇਰਾ ਕਾਇਮ ਹੈ, ਉਹ ਕਹਿੰਦਾ ਨਹੀਂ ਇੰਨੀ ਬੀਜਣੀ ਹੈ।
ਹੂੰ ਜੀ।
ਮੈਨੂੰ ਸਗੋਂ ਉਹ ਪਤਾ ਕੀ ਹੈ, ਮਾਫ ਕਰਨਾ, ਵੀ ਤੁਸੀਂ ਵੱਧ ਪਾ ਦਿਓਗੇ, ਮੈਂ ਰਹੂੰਗਾ।
ਹੂੰ ਹੂੰ
ਉਹ ਬੰਦੇ ਨੂੰ ਕਹਿ ਕੇ ਕਹਿੰਦਾ ਅੱਜ ਹੀ ਬੀਜਣੀ ਹੈ, ਅੱਜ ਲੰਘਾਉਣਾ ਨੂੰ ਟਰੈਕਟਰ ਵਾਲੇ ਨੂੰ ਮਜਬੂਰ ਕੀਤਾ ਵੀ ਅੱਜ ਬੀਜਣੀ।
ਹੂੰ ਜੀ, ਅੱਜ ਬੀਜਣੀ ਆ ਤਾਂ ਪਰਪੱਕ ਆ।
ਹਾਂ, ਬਿਲ ਬਿਲਕੁਲ ਬਿਲਕੁਲ, ਪਰ ਪੱਕਾ ਵੈਸੇ। ਹਾਂ ਹਾਂ, ਪਰ ਪੱਕਾ।
ਸੋ ਇਰਾਦੇ ਦੀ ਗੱਲ ਹੁੰਦੀ ਆ ਤੇ ਭਰੋਸੇ ਦੀ ਗੱਲ ਹੁੰਦੀ ਆ।
ਹਾਂ, ਬਿਲਕੁਲ ਜੀ, ਬਿਲਕੁਲ।
ਜਗਦੀਪ ਉਂਝ ਬਾਈ ਪੰਜਾਬ ਪੁਲਿਸ ਚ ਆ, ਪਰ ਸਾਡੇ ਗਰੁੱਪ ਦਾ ਮੈਂਬਰ ਵੀ ਆ ਤੇ ਉਹਨੇ ਜੋ ਮੈਂ ਕਹਿਣਾ ਪਿਆ ਉਹਨੂੰ ਸੁਣਦਾ ਪਿਆ ਉਹ ਲਗਾਤਾਰ ਕਈ ਵਰਿਆਂ ਤੋਂ, ਤੇ ਉਹਨੇ ਦਾਸ ਦੀਆਂ ਗੱਲਾਂ ਤੇ ਭਰੋਸਾ ਕੀਤਾ ਤੇ ਬਾਪੂ ਨੂੰ ਮਜਬੂਰ ਕੀਤਾ ਕਿ ਵੀ ਬਾਈ ਤੂੰ ਵੱਧ ਪਾ ਦੇਂਗਾ, ਮੈਂ ਕੋਲੇ ਖੜ ਕੇ ਵਜਾਊਂ।
ਹਾਂ, ਬਿਲਕੁਲ। ਹੂੰ। ਹਾਂ, ਮੈਂ ਮੈਂ ਕੋਲ ਹਾਂ,
ਚਲੋ ਮਸ਼ੀਨ ਦੀ ਸੈਟਿੰਗ ਹਿੱਲ ਗਈ, ਬਾਰਾਂ ਦੀ ਥਾਂ ਤੇ ਪੰਦਰਾਂ ਪੈ ਗਿਆ।
ਪੰਦਰਾਂ ਪੈ ਗਿਆ।
ਤਾਂ ਉਂਝ ਤਾਂ ਇਹ ਆ ਵੀ ਕਣਕ ਚਾਰ ਕਿੱਲੋ ਨਾਲ ਵੀ ਕਿੱਲਾ ਬੀਜਿਆ ਜਾ ਸਕਦਾ ਤੇ ਪੂਰਾ ਝਾੜ ਦਿੰਦੀ ਆ।
ਠੀਕ ਹੈ।
ਫਿਰ ਜਦੋਂ ਚਾਰ ਕਿੱਲੋ ਨਾਲ ਪੂਰਾ ਝਾੜ ਦੇ ਸਕਦੀ ਆ ਕਣਕ, ਤਾਂ ਯੂਨੀਵਰਸਿਟੀ ਚਾਲੀ ਕਿੱਲੋ ਬੀਜ ਦੀ ਸਿਫਾਰਸ਼ ਜੇ Seed mafia ਨੂੰ ਫਾਇਦਾ ਪਹੁੰਚਾਉਣ ਲਈ ਨਹੀਂ ਕਰਦੀ ਤਾਂ ਫਿਰ ਕਾਹਦੇ ਲਈ ਕਰਦੀ ਆ?
ਹੂੰ, ਹਾਂਜੀ, ਹਾਂ।
ਯੂਨੀਵਰਸਿਟੀ ਇਹ ਸਪਸ਼ਟ ਕਰੇ, ਠੀਕ ਹੈ।
ਹਾਂਜੀ।
ਦੂਜੀ ਗੱਲ, ਜਿਹੜਾ Seed mafia ਤੇ Seed mafia ਦੇ ਦਲਾਲ ਬੈਠੇ ਆ ਪਿੰਡਾਂ ਸ਼ਹਿਰਾਂ ਦੇ ਵਿੱਚ, ਉਹ ਇਸ ਗੱਲ ਦਾ ਜਵਾਬ ਦੇਣ ਕਿ ਪੰਦਰਾਂ ਕਿੱਲੋ ਵਾਲੀ ਕਣਕ ਜਿਹੜੀ ਹੈਗੀ ਆ ਚਾਲੀ ਕਿੱਲੋ ਵਾਲੀ ਦੀ ਢੂਈ ਲਵਾਈ ਜਾਂਦੀ ਆ ਇਸ ਵੇਲੇ, ਤੇ ਹੁਣ ਉਹਨਾਂ ਕੋਲੇ ਇਹਦਾ ਕੀ ਜਵਾਬ ਹੈ?
ਹਾਂ, ਢੂਹੀ ਲਵਾਉਂਦੇ ਆ ਜੀ, ਹਾਂ, ਬਿਲਕੁਲ। ਹੂੰ, ਬਿਲਕੁਲ।
ਠੀਕ ਹੈ। ਤੇ ਜਵਾਬ ਤੁਹਾਨੂੰ ਵੀ ਦੇਣਾ ਬਣਦਾ, ਜਿਹੜੇ ਇਹਨਾਂ ਦੇ ਮਗਰ ਲੱਗ ਕੇ ਚਾਲੀ ਚਾਲੀ ਕਿਲੋ ਬੀ ਪਾਈ ਜਾਂਦੇ ਹੋ, ਉਦੋਂ ਗਾਂਹ ਵੀ ਜਾਂਦੇ ਹੋ, ਪਚਵੰਜਾ ਸੱਠ ਵਾਲੇ ਵੀ ਹੋ, ਠੀਕ ਹੈ,
ਪਚਵੰਜਾ ਸੱਠ ਪਾਉਂਦੇ ਆ ਜੀ। ਹੂੰ
ਤਕਰੀਬਨ ਸੱਠ ਪੈਂਹਠ ਕਿੱਲੋ ਤਾਂ ਆਮ ਚੱਲਦੇ ਆ।
ਠੀਕ ਹੈ। ਤਾਂ ਪਚਵੰਜਾ ਸੱਠ ਕਿਲੋ ਤੱਕ ਤੁਸੀਂ ਬੀਜ ਪਾ ਰਹੇ ਹੋ ਤੇ ਇਹ ਬਾਈ ਨੇ ਪੰਦਰਾਂ ਕਿਲੋ ਪਾਇਆ, ਜਾਂ ਤਾਂ ਇਹ ਮੂਰਖ ਆ ਜਾਂ ਫਿਰ ਤੁਸੀਂ ਸਿਆਣੇ ਵਾਲੇ ਆ, ਠੀਕ ਹੈ।
ਹਾਂਜੀ,
ਤੇ ਤੁਸੀਂ ਦੱਸੋ ਵੀ ਤੁਹਾਨੂੰ ਕੀ ਫਾਇਦਾ ਹੋ ਰਿਹਾ? ਝਾੜ ਤੁਹਾਡਾ ਵੀ ਓਨਾ ਹੀ ਆਊਗਾ ਤੇ ਝਾੜ ਸਾਡਾ ਵੀ ਓਨਾ ਹੀ ਆਊਗਾ ਤੇ ਸਾਡਾ ਖਰਚਾ ਕੁਛ ਨਹੀਂ।
ਸਾਡਾ ਆਊਗਾ ਜੀ, ਕੁਛ ਨਹੀਂ ਆ।
ਅਸੀਂ ਪਿਓਰ ਕੁਦਰਤੀ ਖੇਤੀ ਤਹਿਤ ਇਹ ਕਣਕ ਕੀਤੀ ਹੈ। ਇਹਦੇ 'ਚ ਇੱਕ ਦਾਣਾ ਡੀਏਪੀ ਨਹੀਂ, ਇੱਕ ਦਾਣਾ ਯੂਰੀਆ ਨਹੀਂ, ਨਾ ਇਹਦੇ 'ਚ ਕੋਈ ਪੋਟਾਸ਼ ਆ, ਨਾ ਕੋਈ ਹੋਰ ਲੱਲਾ ਭੱਬਾ, ਤੇ ਨਾ ਹੀ ਇਹਦੇ ਤੇ ਕੋਈ ਇੱਕ ਬੂੰਦ ਕਿਸੇ ਜ਼ਹਿਰ ਦੀ ਅਸੀਂ ਛਿੜਕੀ ਆ।
ਯੂਰੀਆ ਨਹੀਂ, ਜ਼ਹਿਰ ਦੀ। ਹਾਂਜੀ ਹਾਂ।
ਤਾਂ ਪਾਲਣ ਪੋਸ਼ਣ ਦੇ ਤੌਰ ਤੇ ਗੁਰਮੇਲ ਜੀ ਕੀ ਕੁਝ ਕੀਤਾ ਗਿਆ ਹੁਣ ਤੱਕ? ਪਾਣੀ ਪਹਿਲਾਂ ਦੱਸੋ ਕਿੰਨੇ ਲੱਗ ਗਏ?
ਪਾਲਣ ਪੋਸ਼ਣ ਪਹਿਲਾ ਪਾਣੀ ਅਸੀਂ ਲਾਇਆ ਸੀ ਪਚਵੰਜਾ ਦਿਨ ਤੋਂ, ਪੰਦਰਾਂ ਨਵੰਬਰ ਦੀ ਬਿਜਾਈ ਹੈ ਤੇ ਪਾਣੀ ਲੱਗਿਆ ਇਹਨੂੰ ਨੌ ਜਨਵਰੀ ਨੂੰ, ਪੂਰੇ ਪਚਵੰਜਾ ਦਿਨ ਹੋ ਗਏ।
ਜੀ ਜੀ ਜੀ, ਪੂਰੇ ਪਚਵੰਜਾ ਦਿਨ ਤੋਂ
ਦੂਜਾ ਪਾਣੀ ਲੱਗਿਆ ਇੱਕ ਮਹੀਨੇ ਬਾਅਦ ਪੰਦਰਾਂ ਫਰਵਰੀ ਨੂੰ।
ਜੀ।
ਤੀਜਾ ਪਾਣੀ ਆ ਪੰਦਰਾਂ ਮਾਰਚ ਨੂੰ ਲੱਗਿਆ ਹੁਣ।
ਲਾਸਟ ਪਾਣੀ ਇੱਕ ਤਰ੍ਹਾਂ ਨਾਲ ਇਹ ਜਿਹੜਾ ਪੰਦਰਾਂ ਮਾਰਚ ਨੂੰ ਲੱਗਿਆ, ਤੇ ਜੇ ਸਾਨੂੰ ਲੱਗੇਗਾ ਕਿ ਗਰਮੀ ਪੈਂਦੀ ਦਿੰਦੀ ਆ ਤਾਂ ਅਸੀਂ ਇੱਕ ਪਾਣੀ ਹੋਰ ਲਾਵਾਂਗੇ, ਨਹੀਂ ਤਾਂ ਇਸ ਪਾਣੀ ਤੇ ਕਣਕ ਪੱਕ ਰਹੀ ਆ ਤੀਜੇ ਪਾਣੀ ਤੇ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਹਾਂਜੀ, ਤਿੰਨ ਪਾਣੀ ਲੱਗੇ।
ਅੱਛਾ, ਤਿੰਨ ਪਾਣੀ ਲੱਗ ਗਏ। ਪਾਣੀ ਦੇ ਨਾਲ ਕੀ ਕੁਝ ਦਿੱਤਾ ਗਿਆ ਇਹਨੂੰ?
ਪਾਣੀ ਦੇ ਨਾਲ ਜੀ ਇਹਨੂੰ ਵੇਸਟ ਡੀਕੰਪੋਜ਼ਰ ਹਰ ਪਾਣੀ ਨਾਲ ਚਲਾਇਆ ਸੀ ਤਿੰਨ ਵਾਰੀ, ਪੰਜ ਸੌ ਲੀਟਰ ਉੱਥੇ ਕੈਨੀ ਧਰੀ ਹੋਈ ਸੀ, ਹੁਣ ਉਹ ਖਾਲੀ ਹੋ ਗਿਆ, ਉਹਨੂੰ ਅੰਦਰ ਰੱਖਤਾ ਕੋਈ ਚੱਕ ਕੇ ਨਾ ਲੈ ਜੇ।
ਤਿੰਨ ਵਾਰੀ ਵੇਸਟ ਡੀਕੰਪੋਜ਼ਰ ਚੱਲ ਗਿਆ ਜੀ। ਜੀ
ਤੇ ਤੁਹਾਡੇ ਕਹਿਣ ਅਨੁਸਾਰ ਇਹਦੇ ਵਿੱਚ ਅਸੀਂ ਜਿਹੜੀਆਂ ਚਾਰ ਸਪਰੇਹਾਂ ਉਹ ਜੂ ਜਿਹੜੀ ਦਹੀਂ ਤੋਂ ਯੂਰੀਆ ਆਪਣਾ ਬਣਾਉਂਦੇ ਆ ਲੱਸੀ, ਦੇਸੀ ਨਾਈਟ੍ਰੋਜਨ, ਉਹਦੀਆਂ ਚਾਰ ਸਪਰੇਹਾਂ ਕੀਤੀਆਂ।
ਹੂੰ ਦੇਸੀ ਨਾਈਟ੍ਰੋਜਨ ਜੀ
ਇੱਕ ਦੋ ਸਪਰੇਹਾਂ ਆਪਾਂ ਨੂੰ ਐਗਰੋ ਪੰਜਾਬ ਐਗਰੋ ਵੱਲੋਂ ਦਿੱਤੀਆਂ ਸੀ, ਇੱਕ ਸਾਗਰਕਾ ਤੇ ਇੱਕ ਐਨ ਪੀ ਕੇ, ਦੋ ਸਪਰੇਹਾਂ ਉਹ ਕਰਤੀਆਂ ਆਪਾਂ।
ਜੀ ਹੂੰ ਜੀ, ਉਹ ਵੀ ਆਰਗੈਨਿਕ ਸਪਰੇਆਂ
ਤੇ ਇੱਕ ਸਪਰੇਅ ਫਿਰ ਕਰਤੀ ਜਦੋਂ ਇਹ ਉਸ ਤੇ ਸੀ ਆਪਣੇ ਗਬੋਲੇ ਤੇ, ਉਹ ਢਾਈ ਢਾਈ ਇੱਕ ਤੇ ਲੱਸੀ ਦੀ ਸਪਰੇਅ ਕੀਤੀ।
ਬਗੋਲੇ ਤੇ ਜੀ ਜੀ,
ਤੇ ਹੁਣ ਇੱਕ ਤਿਆਰ ਹੈ, ਇਹ ਕੱਲ੍ਹ ਨੂੰ ਬੇਟਾ ਛੁੱਟੀ ਆਊਗਾ, ਕੱਲ੍ਹ ਨੂੰ ਢਾਈ ਢਾਈ ਇੱਕ ਤੇ ਉਹ ਜਿਹੜੀ ਆਪਣੀ ਲੱਸੀ ਹੈ ਉਹਦੀ ਸਪਰੇਅ ਕਰ ਦੇਣੀ ਹੈ।
ਲੱਸੀ ਆ। ਤਾਂ ਆਹ ਛੇ ਸਪਰੇਆਂ, ਠੀਕ ਹੈ, ਚਾਰ ਤੇ ਦੋ, ਛੇ ਤੇ ਦੋ, ਛੇ ਕੁ ਹੋ ਗਈਆਂ।
ਹਾਂਜੀ, ਛੇ ਸਪਰੇਅ, ਛੇ ਛੇ ਹੋ ਗਿਆ।
ਸਾਗਰਿਕਾ, ਸਾਗਰਿਕਾ ਦੀਆਂ ਕਿੰਨੀਆਂ ਕੀਤੀਆਂ? ਇੱਕ ਐਨ ਪੀ ਕੇ ਦੀ ਇੱਕ, ਤੇ ਦੋ ਹੋ ਜਾਣਗੀਆਂ ਹੁਣ ਢਾਈ ਢਾਈ ਇੱਕ ਵਾਲੀਆਂ, ਇਹ ਹੋ ਗਈਆਂ ਚਾਰ, ਤੇ ਚਾਰ ਦੇਸੀ ਨਾਈਟ੍ਰੋਜਨ ਵਾਲੀਆਂ, ਮਤਲਬ ਅੱਠ ਸਪਰੇਹਾਂ ਕੀਤੀਆਂ ਆਪਾਂ।
ਇੱਕ ਇੱਕ ਹਾਂ ਹਾਂ ਹਾਂ, ਚਾਰ ਉਹ ਚਾਰ ਹੋ ਗਏ। ਹਾਂ, ਕਿਰਤ ਕਰੀਏ ਜੀ ਬਾਬੇ ਨਾਨਕ ਵਾਲੀ ਕਰੀਏ।
ਕਿਰਤ ਕਰੀ ਆ ਬਾਬੇ ਨਾਨਕ ਵਾਲੀ।
ਕੱਖ ਪੱਟ ਤੇ ਦੇਖੋ, ਇਹ ਚੋਂ ਕੋਈ ਸਪਰੇਅ ਨਹੀਂ ਕਰੀ, ਪਹਿਲਾਂ ਗੋਡੀ ਕਰਤੀ, ਫਿਰ ਨਦੀਨ ਬਾਥੂ ਐਰਾ ਵਗੈਰਾ ਪੱਟ ਪੱਟ ਸਿੱਟਤਾ, ਹੁਣ ਦੁਬਾਰੇ ਫਿਰ ਕੁਛ ਪੱਟਤਾ ਕੁਛ ਪੱਟ ਦਿਆਂਗੇ।
ਜੀ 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 ਹੂੰ ਤੇ ਤੁਹਾਡਾ ਕੁੱਲ ਖਰਚਾ ਕਿੰਨਾ ਕੁ ਆ ਗਿਆ ਇਹਦੇ ਤੇ?
ਖਰਚਾ ਜੀ ਮੈਨੂੰ ਲੱਗਦਾ ਜੇ ਖਰਚਾ ਕੁਛ ਨਹੀਂ, ਇਹ ਪਾਣੀ ਲਾਉਣੇ ਪਏ ਨੇ ਦੋ ਜਿਹੜੇ ਮੁੱਲ ਦੇ, ਜੇ ਨਹਿਰੀ ਚੱਲਦੀ ਉਹ ਵੀ ਨਹੀਂ ਲੱਗਣਾ ਸੀ।
ਹੂੰ ਹੂੰ ਹੂੰ
ਹਜ਼ਾਰ ਰੁਪਈਆ ਦਾ ਬਿਜਾਈ ਤੇ ਲਾ ਲਓ, ਸਾਢੇ ਸੱਤ ਸੌ ਦਾ ਬੀ, ਠੀਕ ਜੀ, ਤੁਸੀਂ ਹੋਰ ਖਰਚਾ ਹੀ ਨਹੀਂ।
ਹੂੰ ਹੂੰ ਬਸ ਆਹੀ ਗੱਲ।
ਉਹ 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 ਦੁੱਧ ਜਮਾਇਆ।
ਤੇ ਜਿਹੜਾ ਕੱਖ ਕੰਡਾ ਕੱਢਿਆ, ਉਹ ਆਪ ਕੱਢਿਆ ਕਿ ਦਿਹਾੜੀਏ ਲਾਏ ਸੀ?
ਉਹ ਆਪ ਕੱਢਿਆ? ਨਾ ਨਾ, ਆਪ ਕੱਢਿਆ ਜੀ, ਕਿਰਤ ਉਹੀ ਤੁਹਾਨੂੰ, ਹਾਂ ਕਿਰਤ ਕੀਤੀ, ਆਪ ਕੀਤੀ ਹੈ, ਮੈਂ ਆਪ ਦੋਨਾਂ ਨੇ ਕੀਤੀ ਹੈ।
ਆਪ ਕੀਤੀ ਆ, ਕਿਰਤ ਕੀਤੀ ਆ। ਠੀਕ ਹੈ, ਠੀਕ ਹੈ, ਠੀਕ ਹੈ।
ਤੇ
ਵੀ ਜੇ ਵੱਧ ਤੋਂ ਵੱਧ ਆਪਾਂ ਮੰਨੀਏ ਤਾਂ ਜਿਹੜਾ ਆਪਾਂ ਉਹ ਸਮਾਨ ਬਣਾਇਆ ਦੇਸੀ ਨਾਈਟ੍ਰੋਜਨ ਵਾਲਾ ਤੇ ਢਾਈ ਢਾਈ ਇੱਕ ਵਾਲਾ, ਵੀ ਪੰਜ ਸੌ ਰੁਪਏ ਦਾ, ਛੇ ਸੌ ਰੁਪਏ ਦਾ ਇਹ ਸਮਾਨ ਹੋ ਗਿਆ ਉਹ।
ਹਾਂ ਹਾਂ, ਉਹ ਲਾ ਲਓ ਵੀ, ਹਾਂ ਉਹ ਤੁਸੀਂ ਲਾ ਲਓ ਵੀ ਦਸ ਪਾਉਂਦੇ ਸੀ ਨਾ ਅਸੀਂ, ਪਰ ਉਹ ਸਾਰੇ ਖੇਤ 'ਚ ਪੈਂਦਾ ਸੀ, ਹਜ਼ਾਰ ਲੀਟਰ ਬਣਾਉਂਦੇ ਸੀ, ਠੀਕ ਹੈ ਨਾ।
ਹੂੰ ਹੂੰ ਹੂੰ
ਇਹ 'ਚ ਤੁਸੀਂ ਲਾ ਲਓ ਪੰਜ ਕਿਲੋ ਪੈਂਦਾ ਸੀ, ਚਾਰ ਪੰਜ ਵੀਹ, ਦੋ ਸੌ ਦਾ, ਪੰਜ ਸੌ ਦਾ ਗੁੜ ਲੱਗ ਗਿਆ ਹੋਊਗਾ, ਤੇ ਸਾਡਾ ਦੁੱਧ ਘਰ ਦਾ, ਠੀਕ, ਜਿਹੜੀ ਦਹੀਂ ਜਮਾਈ ਹੈ, ਹੋਰ ਹੈ ਕੁਝ, ਖਲ ਘਰ ਦੀ ਹੈ ਸਰੋਂ ਦੀ।
ਜੀ ਹੂੰ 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 ਹੂੰ। ਤਾਂ ਜੇ ਮੈਂ ਕਵਾਂ ਤਾਂ ਪੱਚੀ ਸੌ ਰੁਪਏ ਚ ਤੁਹਾਡਾ ਕਿੱਲਾ ਪਲ ਗਿਆ, ਠੀਕ ਹੈ।
ਪੱਚੀ ਸੌ ਐਂਡ ਹੈ ਜੀ। ਹਾਂ ਹਾਂ ਬਿਲਕੁਲ ਬਿਲਕੁਲ, ਹਾਂ ਬਿਲਕੁਲ ਬਿਲਕੁਲ ਬਿਲਕੁਲ।
ਤਾਂ ਬਾਈ ਜੀ ਖੁੱਲੇ ਪਾੜੇ ਦੀ ਕਣਕ ਹੈ ਤੇ ਖੁੱਲੇ ਡੁੱਲੇ ਮਣ ਨਾਲ ਬੀਜੀ ਗਈ ਸੀ। ਕਣਕ ਗੱਲਾਂ ਕਰਾਉਂਦੀ ਪਈ ਹੈ। ਪਿੰਡ ਅੱਕਾਂ ਵਾਲੀ, ਜ਼ਿਲ੍ਹਾ ਮਾਨਸਾ। ਜੇ ਕਿਸੇ ਨੇ ਸ਼ੱਕ ਕੱਢਣਾ ਹੋਵੇ ਆ ਕੇ ਇੱਥੇ ਸ਼ੱਕ ਕੱਢ ਸਕਦਾ ਆਪਦਾ।
ਹਾਂ, ਬੈਂਕ ਦੇ ਨਾਲ ਘਰ ਹੈ ਆਪਣਾ, ਹਾਂ ਘਰ ਹੈ, ਜਦੋਂ ਮਰਜ਼ੀ ਆਓ।
ਇਹ ਬੈਂਕ ਦੇ ਨਾਲ ਬਾਈ ਜੀ ਦਾ ਘਰ ਹੈ। ਤੇ ਬਾਈ ਜੀ ਆਪਣਾ ਨੰਬਰ ਬੋਲਿਓ।
ਨੜਿਨਵੇਂ ਇੱਕ ਸੌ ਅਠਵੰਜਾ ਬਾਨਵੇਂ ਪੰਜ ਸੌ ਚੁਤਾਲੀ, ਚੁਰਾਨਵੇਂ ਛੇ ਸੌ ਬਿਆਲੀ ਪਚਵੰਜਾ ਇੱਕ ਸੌ ਉਨਾਨਵੇਂ।
ਬਾਨਵੇਂ ਪੰਜ
ਹਾਂ
ਇਹ ਬਾਈ ਜੀ ਦੇ ਨੰਬਰ ਆ। ਕਿਸੇ ਵੀ ਸਮੇਂ ਬਾਈ ਜੀ ਨੂੰ ਫੋਨ ਕਰਕੇ ਤੇ ਪਿੰਡ ਆ ਕੇ ਤੁਸੀਂ ਜਿਹੜਾ ਹੈਗਾ ਆਹ ਜਿਹੜੀ ਕਾਰਗੁਜ਼ਾਰੀ ਹੈ ਇਸ ਵਾਹਣ ਦੀ, ਉਹ ਤੁਸੀਂ ਦੇਖ ਸਕਦੇ ਹੋ।
ਦੇ ਦੇਖ ਸਕਦੇ,
ਤੁਹਾਡਾ ਕੋਈ ਸ਼ੱਕ ਸੁਭਾ ਉਹ ਵੀ ਕੱਢ ਲਓ ਤੇ ਜੇ ਕੋਈ ਸਵਾਲ ਆ ਉਹ ਵੀ ਪੁੱਛ ਲਓ।
ਹਾਂਜੀ
ਤੇ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਪੇਡ WhatsApp group ਭੂਮੀ ਕੇਂਦਰਿਤ ਖੇਤੀ ਗਰੁੱਪ ਜਿਹੜਾ ਸਾਡਾ ਹੈਗਾ, ਉਹਦੇ ਇਹ ਸੀਨੀਅਰ ਮੈਂਬਰ ਹੈ, ਇੱਕ ਤਰ੍ਹਾਂ ਦੇ ਸਰਪ੍ਰਸਤ ਮੈਂਬਰ ਹੈ, ਤੇ ਇਹਨਾਂ ਨੇ ਸਾਡੀਆਂ ਗੱਲਾਂ ਨੂੰ ਜਿਹੜਾ ਹੈਗਾ ਸੀਰੀਅਸਲੀ ਫੋਲੋ ਕੀਤਾ ਤੇ ਉਹਦਾ ਰਿਜ਼ਲਟ ਇਹਨਾਂ ਦੇ ਖੇਤ ਦੇ ਵਿੱਚ ਇਸ ਵੇਲੇ ਇਸ ਰੂਪ ਦੇ ਵਿੱਚ ਮੌਜੂਦ ਆ ਕਿ ਬਈ ਲੋਕਾਂ ਦੇ ਜਿਹੜੇ ਹੈਗੇ ਆ ਮੂੰਹ ਬੰਦ ਕਰਵਾਤੇ ਆ ਤੇ ਹੈਰਾਨ ਹੁੰਦੇ ਆ ਲੋਕ।
ਬਿਲਕੁਲ ਬਿਲਕੁਲ ਜੀ।
ਸਤਨਾਮ ਬਾਈ, ਕੀ ਕਹਿਣਾ ਚਾਹੋਗੇ?
ਬਈ ਉਮੀਦ ਤੋਂ ਜ਼ਿਆਦਾ ਆ ਰਿਜ਼ਲਟ।
ਉਮੀਦ ਤੋਂ ਜ਼ਿਆਦਾ ਰਿਜ਼ਲਟ ਆ ਜੀ।
ਹਾਂ, ਜਿਵੇਂ ਸੋ ਪਹਿਲਾਂ ਸਾਨੂੰ ਅਸੀਂ ਇਹ ਜਗਦੀਪ ਨੂੰ ਕਹਿੰਦੇ ਰਹੇ ਹਾਂ ਵੀ ਤੂੰ ਐਵੇਂ ਯਾਰ ਪੰਗੇ ਜੇ ਲਈ ਜਾਂਦਾ ਰਹਿਣਾ, ਫਿਰ ਹੁਣ ਪਤਾ ਲੱਗਦਾ ਵੀ ਹਾਂ ਬਾਕੀ ਹੈਗੀ ਹੈ ਗੱਲਬਾਤ।
ਹੂੰ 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 ਸਹੀ ਆ, ਸਹੀ ਆ, ਸਹੀ ਆ।
ਹਾਂ।
ਤੇ ਬੂਟਾ ਸਿੰਘ ਜੀ, ਤੁਸੀਂ ਤਾਂ ਕੁਦਰਤੀ ਖੇਤੀ ਵੀ ਕਰਦੇ ਹੋ, ਇਹਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਹਾਂਜੀ, ਇਹਨੂੰ ਲੈ ਕੇ ਮੈਂ ਕਿਸਾਨ ਵੀਰਾਂ ਨੂੰ ਸੁਝਾਅ ਦੇਣਾ ਚਾਹੁੰਦਾ ਵੀ ਤੁਸੀਂ ਜਿਹੜੀਆਂ ਗਲਤ ਫਹਿਮੀਆਂ ਨੇ ਉਹਨਾਂ ਦੇ ਵਿੱਚੋਂ ਨਿਕਲੋ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਬਾਕੀ ਵੀਰ ਜੀ ਹਰ ਵੀਡੀਓ ਦੇ ਵਿੱਚ ਕਿਸਾਨਾਂ ਨੂੰ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ, ਅੱਜ ਵੀ ਇਹ ਪਿੰਡ ਰਲੀ ਦੇ ਵਿੱਚ ਕੈਂਪ ਲੱਗਿਆ ਸੀ, ਕਿਸਾਨਾਂ ਨੂੰ ਜਿਹੜੀ ਜਾਣਕਾਰੀ ਆ ਦੇ ਰਹੇ ਆ ਵੀ ਜਿਹੜੀ ਫਸਲ ਹੈ ਉਹਨੂੰ ਹਵਾ, ਧੁੱਪ ਅਤੇ ਨਮੀ, ਤਿੰਨ ਚੀਜ਼ਾਂ ਦੀ ਜਿਹੜੀ ਜ਼ਰੂਰਤ ਆ, ਜਿਹੜੀਆਂ ਇੱਥੇ ਇੰਨ ਬਿੰਨ ਲਾਗੂ ਕੀਤੀਆਂ ਗਈਆਂ ਨੇ ਅਤੇ ਆਪਣੇ ਸਭ ਦੇ ਸਾਹਮਣੇ ਆ। ਅਤੇ ਕਿਸਾਨ ਵੀਰੋ, ਭਰਮ ਭੁਲੇਖਿਆਂ ਚੋਂ ਨਿਕਲੋ, ਆਪਣੇ ਪਰਿਵਾਰ ਲਈ ਜ਼ਹਿਰ ਮੁਕਤ ਜਿਹੜੀ ਫਸਲ ਹੈ ਉਹ ਵੀ ਕਰੋ ਅਤੇ ਆਪਣੇ ਜਿਹੜੇ ਖਰਚੇ ਨੇ, ਕਿਉਂਕਿ ਅਸੀਂ ਹੁਣ ਝਾੜਾਂ ਦੇ ਤਾਂ ਜਿਹੜਾ ਟੀਚਾ ਉਹ 'ਤੇ ਪਹੁੰਚ ਚੁੱਕੇ, ਮੱਛੀ ਪੱਥਰ ਚੱਟ ਕੇ ਮੁੜ ਚੁੱਕੀ। ਆਪਾਂ ਜਿਹੜੀ ਆਪਣੀ ਆਮਦਨ ਨੂੰ ਵਧਾਉਣਾ ਅਤੇ ਆਪਣੇ ਖਰਚਿਆਂ ਨੂੰ ਕੰਟਰੋਲ ਕਰਕੇ ਹੀ ਆਪਣੀ ਆਮਦਨ ਨੂੰ ਵਧਾ ਸਕਦੇ ਹਾਂ।
ਜੀ।
ਧੰਨਵਾਦ ਜੀ।
ਸੋ ਲਾਸਟ ਦੇ ਵਿੱਚ ਮੈਂ ਤੁਹਾਡੇ ਧਿਆਨ ਚ ਲਿਆਦਾ ਕਿ ਇਸ ਵਾਹਣ ਦੇ ਵਿੱਚ ਝੋਨਾ ਨਹੀਂ ਲੱਗਦਾ, ਇਹ ਝੋਨਾ ਮੁਕਤ ਖੇਤ ਆ।
ਝੋਨਾ ਮੁਕਤ ਖੇਤ ਹੈ ਜੀ।
ਤੇ ਇੱਥੇ ਕਣਕ ਤੋਂ ਪਹਿਲਾਂ ਦੋ ਵਾਰ ਮੂੰਗੀ ਦੀ ਫਸਲ ਲਈ ਗਈ ਹੈ ਤੇ ਉਹ ਸਾਰੀ ਮੂੰਗੀ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਪਿੰਡ 'ਚ ਹੀ ਵੇਚੀ ਗਈ ਸੀ।
ਮੂੰਗੀ, ਹਾਂਜੀ ਹਾਂ, ਵੇਚਤੀ ਜੀ। ਹਾਂ, ਬਾਹਰ ਆਸੇ ਪਾਸੇ ਲਈ ਜੀ ਬਹੁਤ।
ਤੇ ਮੂੰਗੀ ਦਾ ਜਿਹੜਾ ਜੋ ਵੀ ਨੀਰਾ ਬਚਿਆ ਸੀਗਾ ਉਹ ਖੇਤ ਦੇ ਵਿੱਚ ਹੀ ਵਗਾਇਆ ਗਿਆ ਤੇ ਥੋੜੀ ਬਹੁਤੀ ਰੂੜੀ ਪਈ ਹੈ ਇਹਦੇ 'ਚ, ਹੋਰ ਇਹਦੇ ਵਿੱਚ ਕੁਝ ਨਹੀਂ।
ਹਾਂ, ਖੇਤ ਬਾ ਬਾਇਆ ਜੀ। ਹਾਂ ਹਾਂਜੀ, ਕੁਛ ਨਹੀਂ ਪਾਇਆ।
ਤੇ ਬਾਕੀ ਪਾਲਣ ਪੋਸ਼ਣ ਤੁਹਾਨੂੰ ਦੱਸ ਦਿੱਤਾ ਗਿਆ।
ਹੂੰ,
ਤੇ ਪਿਓਰ ਕੁਦਰਤੀ ਖੇਤੀ ਦੇ ਤਹਿਤ ਘੱਟ ਬੀਜ, ਸਿਰਫ ਪੰਦਰਾਂ ਕਿਲੋ ਬੀਜ ਦੇ ਨਾਲ ਖੁੱਲੇ ਪਾੜੇ ਦੀ ਇਹ ਕਣਕ ਤੁਹਾਡੇ ਸਾਹਮਣੇ ਆ। ਤੇ ਮੇਰਾ ਸਵਾਲ ਫੇਰ ਉਸ Khetibadi ਯੂਨੀਵਰਸਿਟੀ ਨੂੰ ਹੈ ਜਿਹੜੀ ਚਾਲੀ ਕਿਲੋ ਤੋਂ ਘੱਟ ਕਿਸੇ ਬੀਜ ਦੀ ਸਿਫਾਰਿਸ਼ ਨਹੀਂ ਕਰਦੀ ਵੀ ਆਹ ਇੱਥੇ ਪੰਦਰਾਂ ਕਿਲੋ ਦੇ ਨਾਲ ਇਹੋ ਜਿਹੀ ਕਣਕ ਹੋਈ ਪਈ ਆ ਤੇ ਤੁਸੀਂ ਚਾਲੀ ਕਿਲੋ ਦੀ ਸਿਫਾਰਿਸ਼ ਕਿਹਨੂੰ ਫਾਇਦਾ ਪਹੁੰਚਾਉਣ ਲਈ ਕਰਦੇ ਆ ਤੇ ਉਹ ਤੋਂ ਤੁਹਾਨੂੰ ਮਿਲਦਾ ਕੀ ਆ, ਇਹ ਦੱਸੋ ਬੰਦੇ ਦੇ ਪੁੱਤ ਬਣ ਕੇ, ਠੀਕ ਹੈ।
ਸਿਫਾਰਿਸ਼ ਨਹੀਂ ਕਰਦੇ। ਹਾਂਜੀ ਹਾਂ, ਆ ਜਾਓ। ਹੂੰ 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 ਨਹੀਂ ਠੀਕ ਹੈ ਜੀ।
ਤੇ ਜਿਹੜਾ Seed mafia ਤੇ Seed mafia ਦੇ ਜਿਹੜੇ ਦਲਾਲ ਆ ਉਹਨਾਂ ਦੇ ਮਿਰਚ ਹੋਣ ਲੱਗੂਗੀ ਤਕੜੀ ਆ ਵੀਡੀਓ ਦੇਖਣ ਤੋਂ ਬਾਅਦ। ਤੇ ਥੱਲੇ ਯੂਨੀਵਰਸਿਟੀ ਦੇ ਪਾਸ਼ੂ ਤੇ Seed mafia ਦੇ ਦਲਾਲ ਪੁੱਠੇ ਸਿੱਧੇ ਕਮੈਂਟ ਵੀ ਕਰਨਗੇ, ਕਰੋ ਮੱਚੋ ਸੜੋ, ਵਧੀਆ, ਇਹੀ ਤੁਹਾਡੇ ਪੱਲੇ ਰਹਿ ਜਾਣਾ, ਠੀਕ ਹੈ।
ਹਾਂ ਕਰ।
ਤੇ ਬੇਨਤੀ ਕਿਸਾਨ ਭਰਾਵਾਂ ਨੂੰ ਇਹ ਆ ਕਿ ਬਾਈ ਆਪਣੇ ਦਿਮਾਗ ਤੋਂ ਕੰਮ ਲਵੋ, ਖੋਪੜ ਦੇ ਵਿੱਚ ਮਹਾਰਾਜ ਨੇ ਦਿਮਾਗ ਬਖਸ਼ਿਆ, ਇਹਦੋਂ ਕੰਮ ਲਵੋ, ਖੇਤੀ ਪ੍ਰਤੀ ਐਜੂਕੇਟ ਹੋਵੋ ਤੇ ਲਾਈ ਲੱਗ ਪੁਣਾ ਤਿਆਗੋ।
ਹਾਂਜੀ,
ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰეკਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।